ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਆਪਾਂ ਤੁਹਾਨੂੰ ਦਿਖਾਲਦੇ ਹਾਂ ਦੋ ਮੱਝਾਂ ਤੇ ਦੋਵੇਂ ਬਹੁਤ ਚੰਗੀਆਂ ਤੇ ਚੰਗੇ ਰਿਕਾਰਡ ਵਾਲੀਆਂ ਜੀ। ਇੱਕ ਆ ਮੈਂਹ ਤਾਜ਼ੀ ਸੂਈ ਆ, ਚੰਗੇ ਦੁੱਧ ਤੇ ਚੱਲ ਰਹੀ ਤੇ ਦੁੱਧ ਦਊਗੀ ਵੀ ਚੰਗਾ ਜੀ। ਗਾੜੀ ਪਿਛਾੜੀ ਮੈਂਹ ਦੀ, ਲੇਵਾ ਸਾਰਾ ਕੁਝ ਦੇਖ ਲਓ, ਜਮਾਂ ਗੋਲ ਸਿੰਗ ਦੀ। ਤੇ ਇੱਕ ਆ ਝੋਟੀ ਦੋ ਦੰਦ ਰੀਜਨਲ, ਮਗਰ ਇਹਦੇ ਕੱਟੀ ਤੇ ਜਮਾਂ ਤਾਜ਼ੀ ਸੂਈ, ਕੱਲਾ ਕੱਲਾ ਥਣ, ਨਿੱਕੀ ਸਿੰਗੀ। ਤੁਹਾਡੇ ਨਾਲ ਦੋਵਾਂ ਦੀ ਜਾਣਕਾਰੀ ਸ਼ੇਅਰ ਕਰਦੇ ਹਾਂ ਤੇ ਦੋਵਾਂ ਦੀ ਡਿਟੇਲ ਸ਼ੇਅਰ ਕਰਦੇ ਹਾਂ। ਕਰੀਏ ਮੰਗਲੂ ਜੀ ਚਾਲੂ?
ਚਲੋ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਮੰਗਲੂ ਜੀ, ਕਾਇਮ ਜੇ?
ਹਾਂਜੀ।
ਠੀਕ ਠਾਕ ਜੇ?
ਹਾਂਜੀ।
ਅੱਜ ਮੀਂਹ ਬਹੁਤ ਪੈਣ ਡਿਆ।
ਹਾਂਜੀ, ਬਾਰਿਸ਼ ਬਹੁਤ ਅੱਜ ਆ ਵੇਖੋ।
ਅੱਜ ਤੇ ਸਾਰਾ ਦਿਨ ਮੀਂਹ ਤੇ ਰਿਹਾ।
ਆ ਵੇਖੋ। ਹਾਂਜੀ।
ਸਹੀ ਗੱਲ ਆ। ਤੇ ਦੋ ਝੋਟੀਆਂ ਵਿਖਾ ਲਈਏ। ਕੱਲ ਵਾਲਾ ਮਾਲ ਆਪਣਾ ਵੇਖਿਆ, ਬਹੁਤ ਵਧੀਆ ਵੀਡੀਓ ਤੇ ਰਿਸਪੌਂਸ ਮਿਲਣ ਡਿਆ, ਨਜ਼ਾਰੇ ਵੱਜੇ।
ਹਾਂਜੀ। ਠੀਕ ਆ।
ਸਹੀ ਗੱਲ ਕਿ ਨਹੀਂ?
ਸਹੀ ਸਹੀ ਆ, ਅੱਜ ਫਿਰ ਨਵਾਂ।
ਆ ਅੱਜ ਫੇਰ ਨਵਾਂ ਮਾਲ ਆਇਆ ਤੇ ਕਰੀਏ, ਵਿਖਾ ਲਈਏ ਫਿਰ।
ਚਲੋ ਤੋ ਖੋਲੋ।
ਇਹ ਆ ਝੋਟੀ ਜਿਹੜੀ ਇਹਦਾ ਦੂਸਰਾ ਸੂਆ ਜੀ, ਤੇ ਵਿਖਾ ਲਓ ਲੇਵਾ ਲੂਆ, ਵੇਖੋ ਕੁਆਲਿਟੀ।
ਠੀਕ ਆ। ਥਣ ਲੇਵਾ।
ਠੀਕ ਹੈ ਜੀ।
ਥਣ ਲੇਵਾ ਵੇਖੋ, ਫੇਸ ਕੁਆਲਿਟੀ ਵੇਖੋ ਜੀ।
ਤੇ ਆ ਮਗਰ ਬੱਚਾ ਜੀ,
ਆ ਮਗਰ ਬੱਚਾ ਕੱਟਾ ਏ।
ਕੱਟਾ ਜੀ ਮਗਰ ਕੱਟਾ ਵੀ ਵੇਖ ਲਓ, ਚੰਗਾ ਪਲਿਆ ਪੂਰਾ, ਪਿੱਠ ਪੁੜਾ ਕੱਟੇ ਦਾ ਵੀ ਵਿਖਾ ਦੋ ਮਗਰ ਜੀ, ਸੋਹਣਾ ਵਾ।
ਠੀਕ ਠੀਕ ਹੈ। ਪਿੱਠ ਪੂੜਾ ਬਹੁਤ ਸੋਹਣਾ ਕੱਟੇ ਦਾ। ਹਾਂਜੀ।
ਤੇ ਝੋਟੀ ਦਾ ਦੂਸਰਾ ਸੂਆ ਵਾ ਤੇ ਗਾੜੀ ਗੂੜੀ ਵਿਖਾ ਲਓ ਕਿੱਥੋਂ ਲੇਵਾ ਚਾਲੂ ਹੋਣ ਡਿਆ।
ਠੀਕ ਹੈ।
ਠੀਕ ਹੈ ਜੀ।
ਜਮਾ ਚੰਗਾ ਲੇਵਾ ਆ ਜੀ।
ਤੇ ਝੋਟੀ ਥੱਲੇ ਨਾ ਨੈਟ ਬਾਰਾਂ ਕਿਲੋ ਬੋਲਾ ਤਿਆਰ ਹੈ।
ਹਾਂਜੀ। ਠੀਕ ਆ।
ਹਾਂ, ਮਤਲਬ ਅੱਜ ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਬੱਚਾ ਬਹੁਤ ਵੱਡਾ ਦਿੱਤਾ ਵਾ ਤੇ ਇੰਨੇ ਕੁ ਦਿਨਾਂ ਦੀ ਸੂਈ ਹੈ। ਤੇ ਬੋਲਾ ਲਾ ਲੇ ਕੋਈ, ਦੁੱਧ ਲਾ ਲੇ, ਦੁੱਧ ਝੋਟੀ ਦੇ ਦੂਗੀ ਪੰਦਰਾਂ ਕਿਲੋ।
ਠੀਕ ਆ।
ਹਾਂ, ਬਾਰਾਂ ਨੈਟ ਤਿਆਰ ਆ ਹੁਣ, ਕੋਈ ਦੋ ਟਾਈਮ ਤਿੰਨ ਟਾਈਮ ਐ ਤਸੱਲੀ ਕਰਕੇ ਲੈ ਜੇ।
ਠੀਕ ਆ।
ਠੀਕ ਹੈ ਜੀ। ਤੇ ਖੋਲੋਗੇ?
ਖੋਲੋ ਤੁਸੀਂ ਖੋਲੋ।
ਖੋਲੋ ਜੀ ਮੰਗਲੂ ਜੀ, ਖੋਲ ਖੋਲੋ ਜੀ ਤੇ ਖੋਲ ਕੇ ਤੋਰ ਕੇ ਵਿਖਾ ਲਓ ਹੁਣ। ਮੰਗਲੂ ਜੀ ਹੁਣ ਤੁਹਾਨੂੰ ਤੋਰ ਕੇ ਵਿਖਾਲਦੇ ਆ। ਹੋਰ ਮੰਗਲੂ ਜੀ?
ਵਧੀਆ ਜੀ।
ਵੇਖੋ ਜੀ ਲੇਵਾ, ਕਰੋ ਚੈੱਕ, ਦੱਸਦੀ ਆ ਵੀ ਹਾਂ ਮੈਂ ਹੈਗੀ ਆ। ਵੇਖੋ ਜੀ, ਕਰੋ ਚੈੱਕ। ਤੋਰ ਦੇ ਮਾੜੀ ਜੀ ਲੰਮੀ ਤੋਰ ਦੇ, ਗਾਂ ਨੂੰ ਤੋਰ ਦੇ, ਤੋਰ ਦੇ, ਤੋਰ ਦੇ, ਲੈ ਜਾ ਲੈ ਜਾ। ਵੇਖੋ ਜੀ, ਪੂਰੀ ਵੱਡੀ ਮੈਂਹ ਵਾ, ਕੋਈ ਮਿੰਟ ਦਾ ਟਾਈਮ ਨਹੀਂ ਲੱਗਾ ਹੋਊਗਾ ਜੀ। ਅੱਜ ਤਰੀਕ ਹੈ ਮੰਗਲੂ ਜੀ ਵੀਹ ਤੇ ਮਹੀਨਾ ਅੱਜ ਦੂਜਾ ਫਰਵਰੀ ਦਾ, ਤੇ ਵੀਹ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਨੂੰ।
ਵੀਹ ਵੀਹ ਦੂਜਾ। ਹਾਂਜੀ।
ਕੈਮਰੇ ਕੋਈ ਸਾਡੇ ਆ ਕੇ ਚੈੱਕ ਕਰ ਲੇ, ਬਾਜ਼ਾਰ ਮਹੀਂ ਨੂੰ ਲੱਗਾ ਹੋਵੇ ਤੇ ਮਹੀਂ ਨੂੰ ਤੁਰਨਾ ਔਖਾ ਹੋ ਜਾਏ।
ਸਹੀ ਗੱਲ ਹੈ।
ਤੇ ਮਹੀਂ ਆਪਾਂ ਚੋਈ ਹੋਊਗੀ ਸਵੇਰੇ ਸੱਤ ਵਜੇ ਦੇ ਕਰੀਬ ਦੀ। ਤੇ ਵੇਖ ਲਓ ਲੇਵਾ ਜੀ, ਸੱਤ ਵਜੇ ਦੇ ਕਰੀਬ ਦੇ ਫੱਟਾ ਡਾਇਆ ਜੀ।
ਸੱਤ ਵਜੇ ਦੀ। ਠੀਕ ਆ।
ਤੇ ਝੋਟੀ ਵੱਲੋਂ ਦਸੀਏ, ਇਹਨੂੰ ਬੱਚਾ ਲਾਈਏ, ਬਾਅਦ ਚ ਹੀ ਲਾ ਦਈਏ।
ਕੀਮਤ ਕਰਕੇ ਐਂਡ ਤੇ ਬੱਚਾ ਲਾਉਣੇ, ਦੋਵਾਂ ਦਾ ਲਾ ਦਾਂਗੇ।
ਠੀਕ ਹੈ ਜੀ। ਕੀਮਤ ਦੱਸੋ ਜੀ ਮੰਗਲੂ ਜੀ, ਕਿੰਨੀ ਹੈ ਇਹਦੀ?
ਕਰ ਦੋ ਡੇਢ ਕੁ ਦੇ
ਹਾਂ ਨਹੀਂ ਹੋ ਜੀ ਲਾਗੇ ਹੋ ਤੇ ਦੱਸੋ ਕੀਮਤ।
ਦੇ ਦਈਏ, ਡੇਢ ਕੁ ਦੀ
ਜਿੰਨੇ ਦੀ ਕਹਿਣੀ, ਜਿੰਨੇ ਦੀ ਦੇਣੀ ਤੂੰ ਹੀ ਦੇਣੀ ਆ।
ਦੇ ਦਈਏ ਫਿਰ ਡੇਢ ਦੀ।
ਮੈਂ ਤੇ ਮੰਗਲੂ ਜੀ ਡੇਢ ਦੀ ਆ ਤੇ ਜਾਇਜ਼ ਦੇ ਦਈਏ।
ਹਾਂ, ਕਰ ਦੋ ਐਕਤੀ ਤੁਸੀਂ ਜਾਇਜ਼
ਤੂੰ ਹੀ ਪੱਕੀ ਦੱਸ ਦੇ, ਤੂੰ ਨਾ ਘੱਟ ਦੱਸਿਆ ਕਰ।
ਦੇ ਦਈਏ ਕੋਈ ਇੱਕ ਚਾਲੀ ਦੀ।
ਨਹੀਂ ਜ਼ਿਆਦਾ ਨਾ ਨਾ ਕਰ ਫਿਰ। ਮੈਂ ਹੀ ਦਈਏ ਲਾਸਟ ਇੱਕ ਪੱਚੀ ਦੀ।
ਹਾਂਜੀ, ਠੀਕ ਆ।
ਠੀਕ ਆ, ਜਮਾਂ ਜਾਇਜ਼ ਕੀਮਤ ਆ ਜੀ। ਇੱਕ ਪੱਚੀ ਥਾਣ ਲੇਵਾ ਦਿਖਾਲਤਾ ਜੀ, ਪੂਰਾ ਥਾਣ ਲੇਵਾ ਜੀ, ਕੁਆਲਿਟੀ ਲਾਲ ਸੁਰਖਿਆ।
ਥਾਂ ਲੇਵਾ ਦਿਖਾ ਲਓ ਜੀ। ਮੈਂ ਕਿਹਾ ਪੂਰਾ ਸੋਹਣਾ ਲੱਗਾ ਆ।
ਵੇਖੋ ਜੀ, ਕਰੋ ਚੈੱਕ। ਬਾਕੀ ਤੁਹਾਨੂੰ ਪਸਮਾ ਲਾ ਕੇ ਦਿਖਾਉਂਦੇ ਆ, ਜਾਨ ਹੀ ਕੱਢ ਦੂਗੀ, ਕਹੂਗੀ ਵੀ ਮੈਂ ਆ, ਮੇਰੇ ਤੋਂ ਅੱਗੇ ਕੁਛ ਹੈ ਹੀ ਨਹੀਂ ਜੀ।
ਆ ਆ ਜੀ
ਇਹ ਤਾਂ ਦੋ ਦੰਦ ਕੱਟੀ ਜੇ ਰੀਜਨਲ, ਤੇ ਇਹਦੇ ਥੱਲੇ ਦੁੱਧ ਹੋਊਗਾ ਜੀ ਇਸ ਟਾਈਮ ਤੇ ਗਿਆਰਾਂ ਕਿਲੋ ਨੈਟ ਤਿਆਰ।
ਨੈਟ ਤਿਆਰ
ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਇਹਦੇ ਮੰਗਲੂ ਜੀ ਦੰਦ ਚੈੱਕ ਕਰਾਉਣੇ ਆ,
ਕਰਾ ਦਿੰਨੇ ਆ ਜੀ ਤੋਰ ਕੇ।
ਕਰਾ ਦੋਗੇ ਜੀ? ਆਓ ਕੱਟੀ ਜੀ ਇਹਦੇ ਮਗਰ, ਬਹੁਤ ਸੋਹਣੀ ਕੱਟੀ ਮੋਰਾ ਦੀ।
ਮੈਂ ਕਿਹਾ ਕਰਾ ਦਾਂਗੇ।
ਤਾਂ ਤਾਂ ਹੀ ਰੱਖੋ ਜੀ, ਥੱਲੇ ਨਾ ਤਾਰੇ। ਇਹਦੇ ਨਾਲ ਬੱਚਾ ਲਾ ਕੇ ਬੰਨ੍ਹਣਾ ਨਾ ਨਾ ਮਾੜਾ ਜਿਹਾ ਪਸਮਾ ਲੱਗ ਗਿਆ। ਬਾਕੀ ਝੋਟੀ ਜਿਹੜੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਰੰਗ ਸਿੰਗ ਬਹੁਤ ਜ਼ਿਆਦਾ ਕੱਟੀ ਚੰਗੀ ਆ, ਜਿੰਨੀ ਕਹਿ ਦਈਏ ਉਨੀ ਚੰਗੀ ਆ। ਤੇ ਪਸ਼ੂ ਤਾਂ ਆਪਣੇ ਕੋਲ ਹੋਰ ਵੀ ਅੰਦਰ ਰਿੰਗੀ ਜਾਂਦੇ ਆ, ਪਰ ਆਪਾਂ ਦੋ ਹੀ ਪਸ਼ੂ ਦਿਖਾ ਲਾਂਗੇ। ਆਪ ਦਾ ਚੈਨਲ ਆ, ਕੋਈ ਪੈਸੇ ਨਹੀਂ ਲੱਗਣੇ।
ਸਹੀ ਗੱਲ ਜੀ।
ਸਹੀ ਗੱਲ ਕਿ ਨਹੀਂ?
ਹਾਂਜੀ,
ਤੇ ਦੋ ਵਿਖਾ ਲਈਏ, ਇੱਕ ਵਿਖਾ ਲਈਏ, ਨਾਲੇ ਦੁੱਧ ਦਾ ਚੱਲਦਾ ਰਹਿੰਦਾ, ਦੁੱਧ ਨਹੀਂ ਘਟਦਾ ਜੀ।
ਸਹੀ ਗੱਲ ਹੈ। ਗਾਹਕ ਵੀ ਭੁਗਤਾਉਣੇ ਹੁੰਦੇ।
ਗਾਹਕ ਵੀ ਦੁੱਧ ਵਾਲੇ ਭੁਗਤਾਉਣੇ ਪੈਂਦੇ ਆ ਜੀ। ਤਾਂ ਅੱਜ ਮੰਗਲੂ ਜੀ ਠੰਡ ਬਹੁਤ ਆ, ਹਵਾ ਬਹੁਤ ਚੱਲਦੀ ਆ, ਬੱਦਲ ਵੀ ਬਹੁਤ ਆ ਜੀ ਅੱਜ ਤੇ।
ਮੈਂ ਕਿਹਾ ਮੈਨੂੰ ਤੇ ਆਪ ਲੱਗਣ ਡਈ ਆ।
ਅੱਜ ਤੇ ਮੀਂਹ ਨੇ, ਉਹ ਵੇਖੋ ਜੀ, ਕਰੋ ਚੈੱਕ ਜੀ।
ਮੀਂਹ ਨੇ ਨੇਰੀਆਂ ਲਿਆਤੀਆਂ।
ਹਾਂ ਵੇਖੋ ਜੀ, ਅੱਜ ਤੇ ਮੀਂਹ ਨੇ ਵੱਟ ਹੀ ਕੱਢ ਛੱਡੇ।
ਚਲੋ ਜੀ,
ਮੱਝ ਆਪਣੀ ਨੇ ਵੀ ਨਹਾ ਲਿਆ। ਆਹ ਵੇਖੋ ਜੀ,
ਦਿਖਾਓ ਜੀ।
ਕਰੋ ਕਰੋ ਜੀ, ਤੋਰੋ ਜੀ, ਵੇਖੋ ਜੀ, ਕਰੋ ਜੀ ਥਣ ਥੁਣ ਚੈੱਕ।
ਇਹਦੀ ਕੀਮਤ ਕਿੰਨੀ ਗਿਆ ਫਿਰ?
ਜਿੰਨੀ ਮੰਗਲੂ ਜੀ ਕਰੋ। ਥੋੜਾ ਜਿਹਾ ਨਾ ਪਸਮਾਨ ਲੱਗਣ ਕਰਕੇ ਨਾ ਝੋਟੀ ਥੋੜਾ ਜਿਹਾ ਹੋਰ ਤੋਰ ਦੇ, ਮਾੜੀ ਜੀ ਸਿੱਧੀ ਕਰਦੇ।
ਉਹ
ਵੇਖੋ ਜੀ, ਕਰੋ ਜੀ ਚੈੱਕ। ਲੈ ਆਓ ਜੀ, ਲੈ ਆਓ।
ਉਹ ਵੀ ਦੇਣਗੀ ਕੋਈ।
ਆਪਣੀ ਕੋਠੇ ਵਾਲੀ ਮੱਝ ਨੇ ਵੀ ਨਹਾ ਲਿਆ ਜੀ ਅੱਜ। ਤੇ ਲਓ ਜੀ, ਕਰੋ ਜੀ ਚੈੱਕ। ਬਾਰਿਸ਼ ਦੇ ਵਿੱਚ ਇਹਨੇ ਵੀ ਨਹਾ ਲਿਆ ਜੀ। ਹੈ ਮੰਗਲੂ ਜੀ,
ਹਾਂਜੀ, ਇਹਦਾ ਬੱਚਾ ਪਿਆ ਰਾਜੀ ਆ।
ਬੱਚੇ ਨੇ ਵੀ ਨਹਾ ਲਿਆ ਤੇ ਮੱਝ ਨੇ ਵੀ ਨਹਾ ਲਿਆ। ਆ ਜੇ ਜੀ ਬੱਚਾ ਇਹਦਾ। ਦੰਦ ਮੰਗਲੂ ਜੀ ਪੁੱਟ ਕੇ ਨਹੀਂ ਦਿਖਾ ਲਏ ਤੁਸੀਂ, ਦੋ ਦੰਦ ਆ ਜੀ।
ਓਹੋ,
ਆਹ ਵੇਖੋ ਜੀ, ਸੀਲੀ ਖਲੋ ਜਾ, ਸੀਲੀ ਕੱਟੀ ਦੀ ਦਿਖਾ ਲਈ। ਆਹ ਵੇਖ ਲਓ ਜੀ,
ਸੀਲੀ ਵੇਖੋ ਜੀ।
ਬੱਚਾ ਛੱਡੋ ਨਾ ਛੱਡੋ, ਆਹ ਵੇਖ ਲਓ ਜੀ। ਆ ਫੜੋ ਮੰਗਲੂ ਜੀ ਕੈਮਰਾ, ਤੁਸੀਂ ਕੈਮਰਾ ਫੜੋ ਤੁਸੀਂ। ਆਹ ਵੇਖ ਲਓ ਜੀ, ਇਹ ਜੀ ਕੱਟੀਆਂ ਮਲਵੈਣਾ ਅਸਲ।
ਸਹੀ ਗੱਲ ਈ।
ਵੇਖੋ ਜੀ, ਮਤਲਬ ਕੋਈ ਹਿੱਲਣ ਦਾ
ਨਾ,
ਨਹੀਂ ਤਾਂ ਪਹਿਲਾਂ ਨਾ ਕੱਟੀਆਂ ਤਾਂ ਕਹਿੰਦੀਆਂ ਕੋਠੇ ਟੱਪ ਜੀਏ।
ਸਹੀ ਗੱਲ ਈ।
ਵੇਖ ਲਓ ਜੀ, ਆਹ ਵੇਖ ਲਓ ਜੀ।
ਮਾਂ ਦੀ ਧੀ ਜਿੱਥੇ ਖਲੋ ਗਈ ਖਲੋ ਗਈ।
ਇਹ ਭਾਵੇਂ ਮੰਗਲੂ ਨੂੰ ਕਹੋ, ਮੰਗਲੂ ਨੂੰ ਥੱਲਿਓਂ ਦੀ ਲੰਘਾ ਦਾਂਗੇ ਇਹਦੇ ਦੀ, ਜੇ ਕੱਟੀ ਫਿਰ ਵੀ ਹੈਡ ਜੇ ਤੇ ਤਾਂ ਗੱਲ ਕਰੀ। ਕਿਉਂ ਮੰਗਲੂ ਜੀ, ਥੱਲਿਓਂ ਦੀ ਵੀ ਲੰਘ ਸਕਦੇ?
ਆਹੋ ਆਹੋ ਆਹੋ, ਪਹਿਲਾਂ ਤੁਸੀਂ ਲੰਘੋ।
ਇਹ ਬੱਚੇ ਦੀ ਬੱਚਾ ਉਹ ਬੱਚਾ ਜੀ, ਤੇ ਕੱਟੀ ਥੱਲੇ ਜੇ ਬੈਠੇ ਇਦਾਂ, ਤੇ ਵੇਖ ਲਓ ਕੋਈ ਹਿੱਲਣ ਦੀ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ, ਇਦਾਂ ਦੁੱਧ ਲਾ ਦਈਏ।
ਹਾਂਜੀ, ਸਹੀ ਗੱਲ ਈ। ਇਹਦੀ ਕੀਮਤ ਕਿੰਨੀ ਕੁ ਹੈ?
ਇਹਦੀ ਕੀਮਤ ਮੰਗਲੂ ਜਿੰਨੇ ਤੂੰ ਕਵੇਂ।
ਦੇ ਦਈਏ ਇੱਕ ਤੀਹ ਦੀ?
ਉਹ ਨਾ ਇੰਨੀ ਕੀਮਤ ਕਰਿਆ ਕਰ, ਲੋਕੀ ਕਹਿਣਗੇ ਕੀਮਤਾਂ ਜ਼ਿਆਦੀ ਕਰੀ ਜਾਂਦੇ ਆ।
ਕਰਦੇ ਜਾਇਜ਼, ਜਾਇਜ਼ ਕਰ ਦੋ ਕੋਈ।
ਕੀਮਤਾਂ ਤਾਂ ਥੋੜਾ ਬਾਜ਼ਾਰ ਹੀ ਤੇਜ਼ ਆ।
ਸਹੀ ਗੱਲ ਈ। ਬਾਜ਼ਾਰ ਤੇਜ਼ ਕਰਕੇ ਹੁਣ ਕੀਮਤ ਤੇਜ਼ ਫਿਰ।
ਵੇਖੋ ਜੀ, ਕਰੋ ਜੀ ਚੈੱਕ, ਇਦਾਂ ਕੱਟੀ ਪਸਮਾਈ ਆ।
ਕੀਮਤ ਇਹਦੀ ਕਿੰਨੀ ਕੁ ਫਿਰ? ਹੋਰ ਪਸਮਾ ਵੀ ਲਾਤਾ ਜੀ।
ਹਾਂ, ਇਹ ਜੇ ਜਾਤਾਂ, ਇਹ ਜੇ ਕੁਆਲਟੀਆਂ।
ਕੋਈ ਇੱਦਾਂ ਥੱਲੇ ਬਹਿ ਕੇ ਲਾ ਦੇ। ਸਹੀ ਗੱਲ ਈ।
ਹਾਂਜੀ, ਜਾਤਾਂ ਕੁਆਲਟੀਆਂ ਜਿਹੜੀਆਂ ਉਦਾਂ ਕਹੀ ਜਾਂਦੇ, ਉਦਾਂ ਨਹੀਂ। ਇਹ ਲਓ ਮੰਗਲੂ ਜੀ, ਪਸਮਾ ਕੱਟੀ ਨੇ ਲਾਤਾ ਜੇ, ਪੂਰਾ ਖੁੱਲ ਕੇ ਲਾ ਜੀ।
ਕੀਮਤ ਇਹਦੀ ਕਿੰਨੀ ਕੁ ਏ?
ਕੀਮਤ ਜਿੰਨੀ ਤੂੰ ਕਵੇਂਗਾ।
ਦੇ ਦਈਏ ਫਿਰ ਕੋਈ ਤੀਹ ਚੋਂ ਤੂੰ ਜਿੰਨੇ ਛੱਡਣੇ ਛੱਡ ਦੇ।
ਨਹੀਂ ਮੰਗਲੂ ਜੀ, ਕੱਟੀ ਦਵਾਂਗੇ ਵੀਹ ਦੀ। ਅਵੇ ਆਹ ਵੇਖ ਲਓ ਜੀ, ਬੱਚਾ ਨਹੀਂ ਜੀ ਛੱਡਿਆ।
ਵੀਹ ਦੀ।
ਵਿਖਾਓ ਮਗਰ ਕਰਕੇ, ਆ ਜਾਓ ਵਿਖਾ ਲਓ, ਪਸਮਾ ਲੱਗ ਗਈ।
ਆਹ ਵੇਖੋ, ਇੱਕ ਵੀਹ ਦੀ,
ਠੀਕ ਹੈ ਜੀ, ਇੱਧਰ ਆਓ ਮਾੜਾ ਜਿਹਾ ਦੰਦ ਦਿਖਾ ਦੇ।
ਢਾਈਆਂ ਮਹੀਨਿਆਂ ਦੀ ਦੋਂਦੀ ਝੋਟੀ, ਢਾਈਆਂ ਸਾਲਾਂ ਦੀ।
ਢਾਈਆਂ ਮਹੀਨਿਆਂ ਦੀ ਨਹੀਂ, ਢਾਈਆਂ ਸਾਲਾਂ ਦੀ ਆ, ਪਿਓਰ ਦੋ, ਪਿਓਰ ਦੋ ਦੰਦ। ਠੀਕ ਹੈ ਜੀ, ਠੀਕ ਹੈ ਜੀ, ਵੀਹ ਦੀ ਦਵਾਂਗੇ ਜੀ।
ਠੀਕ ਆ। ਆਹ ਕੱਟੀ ਮਗਰੇ ਦੇ ਵੀਹ ਦੀ।
ਠੀਕ ਹੈ ਜੀ, ਇਹਦਾ ਪਸਮਾ ਲਾਈ।
ਹਾਂਜੀ, ਇਹਦਾ ਪਸਮਾ ਲਓ ਜੀ। ਇਹਦਾ ਫੱਟਾ ਡਾਇਆ ਆ।
ਉਹ ਵੇਖ, ਉਹ ਵੇਖ ਕਮਲਿਆ,
ਉਹ ਕਿੱਧਰ ਨੂੰ ਭੱਜ ਗਿਆ ਈ?
ਗਲਤ ਟੈਨਸ਼ਨ ਫੜਦਾ ਗਲਤ।
ਗਲਤ ਸਟੇਸ਼ਨ ਥੱਲੇ ਪੈ ਗਿਆ ਈ।
ਆ ਵੇਖ,
ਇਹ ਆ ਵੇਖ, ਮਾਂ ਤੇਰੀ ਤੇ ਆ ਆ। ਕੱਟੀ ਦੀ ਫੇਸ ਕੁਆਲਿਟੀ ਚੈੱਕ ਕਰੋ ਜੀ।
ਪਿਸ਼ਾਬ ਨਾ ਕਰ ਵੀਰ ਮੇਰਾ ਹੁਣ। ਬਹੁਤ ਹੀ ਰੂੰ ਵਰਗੀ ਮੰਗਲੂ ਜੀ ਧਾਰ ਆ, ਪੋਲੀਆਂ ਪੋਲੀਆਂ।
ਪੋਲੀਆਂ।
ਬੰਨੋ ਬੰਨੋ ਬੱਚਾ, ਪਸਮ ਵੀ ਪਸਮ ਵੀ ਸਣ ਚੁੰਗੀ।
ਓ
ਖਿੱਚ ਖਿੱਚੋ ਖਿੱਚੋ। ਵੇਖੋ ਜੀ ਪਸਮਾ ਲੱਗੇ ਤੇ।
ਓਹੋ, ਲਾ ਚੌਂਕੀ ਚੱਲਾ ਸੀ ਮਹਾ ਬੈਠਾ
ਵੇਖਿਓ ਜੀ ਚੋਣ ਇਹਦੀ ਵੀ ਮੈਂ ਦੀ। ਵੇਖੋ ਜੀ ਚੋਣ ਮੋਟਰੀ ਆ।
ਨਰਾ।
ਵੇਖੋ ਜੀ ਮੰਗਲੂ ਜੀ, ਆਓ ਫੋਨ ਇੱਕ ਵਾਰ ਫੜਿਓ, ਫਿਰ ਮੈਂ ਧਾਰਾਂ ਮਾਰਦਾ ਦੋਵਾਂ ਹੱਥਾਂ ਨਾਲ। ਇੱਧਰ ਆਓ, ਫੜੋ ਫੋਨ। ਵੇਖਿਓ ਜੀ, ਕਰੋ ਜੀ ਚੈੱਕ ਚੋਣ।
ਚੋਣ ਤਾਂ
ਦੇਖੋ ਜੀ ਧਾਰ ਕਿੰਨੀ ਮੋਟੀ।
ਸਮਰਸੀਬਲ ਮੋਟਰ ਆ।
ਸਹੀ ਗੱਲ ਈ।
ਵੇਖੋ ਜੀ, ਕਰੋ ਜੀ ਚੈੱਕ ਵੀਰ ਮੇਰਾ।
ਦੁੱਧ ਵੇਖੋ ਕਿੰਨੀ ਤੇਜ਼ ਹੁੰਦਾ।
ਚਲੋ ਜੀ ਮੰਗਲੂ ਜੀ, ਖੋਲੋ ਇਹਨੂੰ, ਖੋਲੋ ਖੋਲੋ, ਖੋਲ ਕੇ ਤੋੜ ਦੋ, ਖੋਲ ਕੇ ਤੋੜ ਦੋ, ਖੋਲ ਕੇ ਦਿਖਾ ਲਓ।
ਆ ਵੇਖੋ। ਹਾਂਜੀ, ਖੋਲ ਕੇ ਦਿਖਾਈਏ ਜੀ ਸਾਰੀ।
ਪਸਮਾ ਲੱਗਾ ਤੇ ਹੁਣ ਮੈਂ ਵੇਖਿਓ ਜੀ ਕੀ ਚੀਜ਼ ਬਣੀ ਹੈ। ਮੈਂ ਸਹੀ ਅਸਲ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਹੈ ਜੀ, ਤੇ ਜੋ ਕੀਮਤ ਤੁਹਾਨੂੰ ਕਰਤੀ ਹੈ ਜਮਾਂ ਹੀ ਮੁਫਤ ਵਾਲੀ ਕੀਮਤ ਕੀਤੀ ਆ। ਇੰਨੇ ਦੁੱਧ ਵਾਲੀ ਮੈਂਹ ਇੰਨੇ ਦੀ ਮਿਲਦੀ ਨਹੀਂ ਆ। ਦੋ ਢਾਈ ਕਿਲੋ ਮੈਂਹ ਦੀ ਗਾੜ ਹੀ ਆ। ਤੋਰ ਦੋ ਮੰਗਲੂ ਜੀ ਹੁਣ, ਸਿੱਧਾ ਤੋਰ ਦੋ ਸਿੱਧਾ।
ਢਾਈ ਕਿਲੋ ਤੇ ਪੱਕਾ ਹੋਊਗਾ ਹਨਾ ਸਰਦਾਰ ਜੀ?
ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਵੇਖੋ ਜੀ, ਕਰੋ ਜੀ ਚੈੱਕ। ਦੁੱਧ ਦੇ ਨਾ ਤੋਰ, ਗਾਂਹ ਕਰ ਲਾ ਗਾਂਹ ਅਗਲੇ ਕੁੰਡੇ। ਵੇਖੋ ਜੀ, ਕਰੋ ਜੀ ਚੈੱਕ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਬਾਕੀ ਵੀਰ ਜਿੰਨੇ ਵੀ ਲੈਣੀ ਆ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਾਡਾ ਸਕਰੀਨ ਤੇ ਵੀ ਚੱਲਦਾ ਜੇ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਸਤਿ ਸ਼੍ਰੀ ਅਕਾਲ ਜੀ।